ਸਵਾਗਤ ਹੈ ਬਹੁਤ ਬਹੁਤ ਧੰਨਵਾਦ ਜਿਨੇ ਸਾਡੀ ਜ਼ਿਲ੍ਹੇ ਦੀ ਪ੍ਰੈਸ ਪਲੱਸ ਜਿਹੜੇ ਮੀਡੀਆ ਦੇ ਸਾਥੀ ਚੰਡੀਗੜ੍ਹ ਤੋਂ ਆਏ ਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦਾ ਸਾਢੇ 300 ਸਾਲਾ ਸ਼ਹੀਦੀ ਪੁਰਬ ਬੜੀ ਹੀ ਸ਼ਰਧਾ ਸਤਕਾਰ ਤੇ ਮਰਿਆਦਾ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਜਾ ਰਹੇ ਹਨ ਸ਼ਰੀਨੰਗਪੁਰ ਸਾਹਿਬ ਦੇ ਨਾਲ ਨਾਲ ਪੰਜਾਬ ਦੇ ਚਾਰ ਹੋਰ ਸ਼ਹਿਰ ਗੁਰੂ ਸਾਹਿਬ ਨਾਲ ਜੋ ਸੰਬੰਧਿਤ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਬਾਬਾ ਬਕਾਲਾ ਸਾਹਿਬ ਹਟਿਆਲਾ ਤੇ ਨਾਲ ਹੀ ਸ਼੍ਰੀਨਗਰ ਤੋਂ ਵੀ ਆਪ ਜੀ ਜਾਣਦੇ ਹੋ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਬਕਾ ਮੁੱਖ ਮੰਤਰੀ ਦਿੱਲੀ ਮੁੱਖ ਮੰਤਰੀ ਜੰਮੂ ਕਸ਼ਮੀਰ ਸ਼੍ਰੀਨਗਰ ਤੋਂ ਨਗਰ ਕੀਰਤਨ ਰਵਾਨਾ ਹੋਇਆ ਤੇ ਉਹ ਨਗਰ ਕੀਰਤਨ ਜਿਹੜਾ ਹੈ ਆਰੰਭ ਹੋ ਚੁੱਕਿਆ ਸ਼੍ਰੀਨੰਗਪੁਰ ਸਾਹਿਬ ਦੀ ਤਰਫ ਤੇ ਕੱਲ 20 ਤਰੀਕ ਨੂੰ ਪੰਜਾਬ ਦੇ ਬਾਕੀ ਜਿਹੜੇ ਤਿੰਨ ਨਗਰ ਕੀਰਤਨ ਹਨ ਜਿਨ੍ਹਾਂ ਵਿੱਚੋਂ ਇੱਕ ਗੁਰਦਾਸਪੁਰ ਤੋਂ ਇੱਕ ਫਰੀਦਕੋਟ ਤੋਂ ਤੇ ਇੱਕ ਤਖਤ shri ਦਮਦਮਾ ਸਾਹਿਬ ਤੋਂ ਆਰੰਭ ਹੋਣਗੇ ਚਾਰੋਂ ਨਗਰ ਕੀਰਤਨ 22 ਤਰੀਕ ਨੂੰ ਸ਼ਾਮੀ ਸ਼੍ਰੀ ਨਨਪੁਰ ਸਾਹਿਬ ਪਹੁੰਚਣਗੇ ਇਸ ਦੇ ਨਾਲ ਨਾਲ ਅਸੀਂ ਆਪ ਸਭ ਨੇ ਦੇਖਿਆ ਹੋਗਾ ਕਿ ਪਿਛਲੇ ਕਈ ਮਹੀਨਿਆਂ ਤੋਂ ਸਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਵੱਲੋਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਹੈ ਅਨੰਦਪੁਰ ਸਾਹਿਬ ਦੇ ਵਿੱਚ ਤਿਆਰੀਆਂ ਦਾ ਲੱਗੇ ਹੋਏ ਆ ਹਜੇ ਵੀ ਲੱਗੇ ਹੋਏ ਆ ਤੇ ਅੱਜ ਆਪ ਦੇਖ ਸਕਦੇ ਹੋ ਕਿ ਅੱਜ ਪੂਰੇ ਦੇਸ਼ ਵਿੱਚ ਪੰਜਾਬ ਵਿੱਚ ਤੇ ਦੁਨੀਆ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਕਲਿੱਪਸ ਐ ਰੀਲਸ ਐ ਵੀਡੀਓਜ਼ ਐ ਖੂਬਸੂਰਤੀ ਦੇ ਉਹ ਵਾਇਰਲ ਹੋ ਰਹੇ ਆ ਬੜਾ ਮਨ ਨੂੰ ਸਕੂਨ ਆਂਦਾ ਤੇ ਅਸੀਂ ਸਾਰੇ ਚਾਹੇ ਮੈਂ ਖੁਦ ਸਾਡੀ ਸਾਰੀ ਸਰਕਾਰ ਤੇ ਜਿੰਨੇ ਆਫੀਸਰ ਸਹਿਬਾਨ ਸਾਡੇ ਨਾਲ ਡੀਸੀ ਸਾਹਿਬ ਨੇ ਏਡੀਸੀ ਸਹਿਬਾਨ ਦੋਨੋਂ ਏਡੀਸੀ ਸਹਿਬਾਨ ਅਸੀਂ ਸਾਰੇ ਤੇ ਜਿੰਨੇ ਵੀ ਅਧਿਕਾਰੀ ਲੱਗੇ ਆ ਜੋ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਲੱਗੇ ਅਸੀਂ ਸਾਰੇ ਆਪਣੇ ਆਪ ਨੂੰ ਵੱਡ ਭਾਗੀ ਸਮਝਦੇ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਜਿਹੜੀ ਜਿਹੜੀ ਕੁਰਸੀ ਤੇ ਬੈਠੇ ਆਂ ਤੇ ਸਾਨੂੰ ਗੁਰੂ ਸਾਹਿਬ ਦਾ ਇਹ ਪੁਰਬ ਮਨਾਉਣ ਦਾ ਮੌਕਾ ਮਿਲਿਆ ਇਹ ਉਹ ਮਹਾਨ ਧਰਤੀ ਹੈ ਜਿਸ ਨੂੰ ਨਵੇਂ ਪਾਤਸ਼ਾਹ ਨੇ ਆਪ ਮੁੱਲ ਖਰੀਦ ਕੇ ਬਸਾਇਆ ਇਹ ਉਹ ਮਹਾਨ ਧਰਤੀ ਹੈ ਜਿੱਥੇ ਰਸ਼ਮੇਸ਼ ਪਿਤਾ ਨੇ ਪੂਰੀ ਕਾਇਨਾਤ ਨੂੰ ਸਭ ਤੋਂ ਵਧੀਆ ਤੋਹਫਾ ਖਾਲਸੇ ਦੇ ਰੂਪ ਚ ਦਿੱਤਾ ਇੱਥੇ ਦੇ ਕਣ-ਕਣ ਨੂੰ ਸਾਡਾ ਨਮਨ ਹੈ ਤੇ ਸਾਰਿਆਂ ਦੇ ਸਹਿਯੋਗ ਦੇ ਸਦਕਾ ਅੱਜ ਸ਼੍ਰੀ ਅਨੰਪੁਰ ਸਾਹਿਬ ਦੇ ਵਿੱਚ ਜੋ ਕੰਮ ਹੋ ਰਿਹਾ ਹੈ ਚਾਹੇ ਉਹ ਵਾਈਟ ਸਿਟੀ ਦਾ ਦੇਖਿਆ ਹੋਵੇ ਬਹੁਤ ਸੁੰਦਰ ਜਿਹੜੇ ਹੈ ਵਾਲ ਪੇਂਟਿੰਗਸ ਅੰਦਰ ਸ਼ਹਿਰ 'ਚ ਹੋਈਆਂ ਪੂਰੇ ਸ਼ਹਿਰ ਦੀ ਸਾਫ-ਸਫਾਈ ਤੇ ਬਹੁਤ ਸਾਰੇ ਪ੍ਰਬੰਧ ਜਿਹੜੇ ਅਸੀਂ ਕੀਤੇ ਆ ਜਿਨ੍ਹਾਂ ਦੇ ਵਾਸਤੇ ਮੈਂ ਅੱਜ ਦੀ ਜਿਹੜੀ ਮੀਡੀਆ ਬਰੀਫਿੰਗ ਤੇ ਉਹਨਾਂ ਵਿੱਚੋਂ ਇੱਕ ਇਹ ਹੈ ਕਿ ਸਾਡਾ ਪੂਰੇ ਸਮਾਗਮ ਦੇ ਦੌਰਾਨ ਇੱਕ ਇਹ ਮੀਡੀਆ ਸੈਂਟਰ ਹੋਵੇਗਾ ਜਿੱਥੇ ਡੇਲੀ ਪ੍ਰੈਸ ਬਰੀਫਿੰਗ ਸੋਨ ਗਿਆ ਤੇ ਇੱਥੇ ਹਰ ਤਰ੍ਹਾਂ ਦੀ ਸਹੂਲਤ ਸਾਡੇ ਮੀਡੀਆ ਦੇ ਸਾਥੀਆਂ ਲਈ ਵੀ ਅਵੇਲੇਬਲ ਹੈ ਸਭ ਤੋਂ ਪਹਿਲਾਂ ਤਾਂ ਜੀ ਪੂਰੇ ਅਨੰਦਪੁਰ ਸਾਹਿਬ ਦੇ ਜਿੰਨੀਆਂ ਵੀ ਰੋਡਸ ਹੈ ਟੋਟਲ ਰੋਡ ਇਨਫਰਾਸਟ੍ਰਕਚਰ ਆਫ ਦ ਸਿਟੀ ਉਸ ਨੂੰ ਪੂਰਾ ਜਿਹੜਾ ਰੀਵੈਂਪ ਕੀਤਾ ਬੀ ਕਰੋੜ ਤੋਂ ਵੱਧ ਲਾਗਤ ਦੇ ਨਾਲ ਸਾਰੇ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਦੁਬਾਰਾ ਬਣਾਈਆਂ ਗਈਆਂ ਲਗਭਗ 15 ਕਰੋੜ ਦੀ ਲਾਗਤ ਦੇ ਨਾਲ ਸ਼ਹਿਰ ਦੇ ਜਿਹੜੇ ਅੰਦਰ ਕੰਮ ਹੋਣੇ ਸੀ ਸਫਾਈ ਨੂੰ ਲੈ ਕੇ ਸਾਰੀ ਡਰੇਨਸ ਜਿਹੜੀਆਂ ਹੈ ਅਨੰਦਪੁਰ ਸਾਹਿਬ ਪੰਜਾਬ ਦਾ ਪਹਿਲਾ ਉਹ ਸ਼ਹਿਰ ਬਣਨ ਜਾ ਰਿਹਾ ਜਿਸ ਦਾ ਕੋਨਾ ਕੋਨਾ ਵਾਈਫਾਈ ਨਾਲ ਲੈਸ ਹੋਵੇ ਜਿੰਨੀਆਂ ਲਾਈਟਸ ਹੈ ਉਹਨਾਂ ਨੂੰ ਵਾਈਟ ਪੇਂਟ ਕੀਤਾ ਗਿਆ ਉਹਨਾਂ ਦੇ ਉੱਤੇ LED ਲਾਈਟਸ ਜਿਹੜੀਆਂ ਹੈ ਉਹ ਵੀ ਵਾਈਟ ਕਲਰ ਕੀਤਾ ਗਿਆ ਤੇ ਸਟ੍ਰਿਪ ਲਾਈਟਿੰਗ ਕੀਤੀ ਗਈ ਹੈ ਪੂਰੇ ਨਨਪੁਰ ਸਾਭ ਨੂੰ ਮਸ਼ਾਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਪਲੱਸ ਲਗਭਗ 25000 ਤੋਂ ਵੱਧ ਵਾਈਟ ਜਿਹੜਾ ਪੇਂਟ ਹੈ ਉਹ ਇਹ ਵੀ ਦੱਸਦੀ ਹੈ ਕਿ ਬਹੁਤ ਸਾਰਾ ਨਿੱਜੀ ਤੌਰ ਤੇ ਸਾਰੇ ਆਫੀਸਰ ਸਹਿਬਾਨਾਂ ਨੇ ਸਾਰਿਆਂ ਨੇ ਅਸੀਂ ਆਪਣੇ ਕੋਲੋਂ ਵੀ ਪਹਿਲੀ ਵਾਰੀ ਹੋਊਗਾ ਕਿ ਕਈ ਕੰਮ ਜਿਹੜੇ ਸਰਕਾਰ ਤੋਂ ਨਹੀਂ ਹੋ ਸਕਦੇ ਸੀ ਟੈਂਡਰ ਲੱਗਣੇ ਸੀ ਉਹ ਅਸੀਂ ਪਬਲਿਕ ਵਿਦ ਦ سپورਟ ਆਫ ਦ ਕਮਿਊਨਿਟੀ ਉਹ ਅਸੀਂ ਕਰਾਇਆ ਜਿਹਦੇ ਵਿੱਚ ਵਾਈਟ ਸਿਟੀ ਦਾ ਕੰਮ ਹੈ ਵਾਲ ਪੇਂਟਿੰਗਸ ਦਾ ਕੰਮ ਹੈ ਤੇ ਨਾਲ ਨਾਲ ਤਿੰਨ ਟੈਂਸਿਟੀਆਂ ਸਭ ਤੋਂ ਵੱਧ ਕਿਉਂਕਿ ਜਿਹੜੀ ਸੰਗਤ ਦੇ ਰਹਿਣ ਦੇ ਲਈ ਤਿੰਨ ਟੈਂਸਿਟੀਆਂ ਅਸੀਂ ਸ਼੍ਰੀ ਦਨਪੁਰ ਸਾਹਿਬ ਜਿੰਦ ਤਿਆਰ ਕੀਤੀਆਂ ਨੇ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਟੈਂਸਿਟੀ ਹੈ ਜਿਸ ਨੂੰ ਅਸੀਂ ਚੱਕ ਨਾਨਕੀ ਨਿਵਾਸ ਦਾ ਨਾਮ ਦਿੱਤਾ ਉਹ ਛੰਡੇਸਰ ਪਿੰਡ ਚ 70 ਏਕੜਾ 70 ਕਿੱਲੇ ਚ ਟੈਂਸਿਟੀ ਹੈ ਕਿਉਂਕਿ ਜਿਹੜਾ ਜ਼ਿਆਦਾ ਸੰਗਤ ਦਾ ਹੈ ਉਹ ਮਾਝੇ ਤੇ ਦੁਆਬੇ ਚੋਂ ਤੇ ਕੁਝ ਹਿੱਸਾ ਮਾਲਵੇ ਦਾ ਵੀ ਉਹ ਸਾਨੂੰ ਇਹ ਕਿ ਉਹ ਇਸ ਪਾਸੋਂ ਆ ਉਹ ਗੱਤ ਸਭ ਤੋਂ ਵੱਡੀ ਜਿਹੜੀ ਟੈਂਸਿਟੀ ਹੈ ਪੂਰਾ ਇੱਕ ਸ਼ਹਿਰ ਆਪ ਜੀ ਜਾ ਕੇ ਦੇਖ ਸਕਦੇ ਪੂਰਾ ਇੱਕ ਸ਼ਹਿਰ ਲੱਗਦਾ ਹੈ ਤੇ ਉੱਥੇ ਸੰਗਤ ਵਾਸਤੇ ਹਰ ਤਰ੍ਹਾਂ ਦੀ ਸੁਵਿਧਾ ਉਸ ਟੈਂਸਿਟੀ ਦੇ ਵਿੱਚ ਅਵੇਲੇਬਲ ਹੈ 24 ਘੰਟੇ ਲੰਗਰ 24 ਘੰਟੇ ਸੀਸੀਟੀਵੀ ਕੈਮਰੇ ਹਰ ਤਰ੍ਹਾਂ ਦੀ ਸਿਕਿਉਰਿਟੀ ਤੇ ਦੋ ਤਰ੍ਹਾਂ ਦੇ ਰਹਿਣ ਦੇ ਅਰੇਂਜਮੈਂਟ ਹੈ ਇੱਕ ਕਮਰੇ ਦੇ ਵਿੱਚ ਚਾਰ ਜੀ ਰੁੱਕ ਸਕਦੇ ਨੇ ਤੇ ਫਿਰ ਇੱਕ ਵੱਡੀ 16 ਬੰਦਿਆਂ ਦੀ ਡਾਰਮਟਰੀ ਹੈ ਕਦੋਨੋ ਦੀ ਜਿਹੜੀ ਹੈ ਉੱਥੇ ਰਹਿੰਦਾ ਬੰਨੁਵਸਟ ਹੈ 24 ਘੰਟੇ ਗਰਮ ਤੇ ਠੰਡਾ ਪਾਣੀ ਸੰਗਤ ਦੇ ਲਈ ਜਿਵੇਂ ਆਪਾਂ ਇੱਕ ਜੋ ਇੱਕ ਬੈਸ ਤੋਂ ਬੈਸ ਸਹੂਲਤ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਕਿਹਾ ਸੀ ਚਾ ਜੋ ਮਰਜੀ ਜਿੰਨਾ ਮਰਜੀ ਖਰਚਾ ਹੋ ਜਾਵੇ ਪਰ ਅਸੀਂ ਆਪਣੇ ਸੰਗਤ ਨੂੰ ਬੈਸ ਤੋਂ ਬੈਸ ਸਹੂਲਤ ਜਿਹੜੇ ਹੈ ਐਦਾਂ ਹੀ ਇੱਕ ਸਾਡੀ ਟੈਂਟ ਸਿਟੀ ਚ ਜਿਹੜੀ ਚਾ 7 ਇੱਕ ਰਾਂ ਚ ਤੇ ਇੱਕ ਟੈਂਟ ਸਿਟੀ ਸਾਡੀ ਪੀਐਸ ਪੀਐਸਸੀਐਲ ਦੇ ਵਿੱਚ ਹੈ ਜਿਸ ਦਾ ਨਾਮ ਅਸੀਂ ਭਾਈ ਸਤੀਦਾਸ ਨਿਵਾਸ ਰੱਖਿਆ ਜੋ ਸਾਡੇ ਜਿਹੜੇ ਗੈਸਟ ਆਊਟ ਆਫ ਸਟੇਟਸ ਆ ਰਹੇ ਨੇ ਜੋ ਬਖਵਾਖ ਸਟੇਟਸ ਤੋਂ ਮਨਿਸਟਰ ਸਹਿਬਾਨ ਐਮ ਐਲ ਏ ਸਹਿਬਾਨ ਸੁਪਰੀਮ ਕੋਰਟ ਦੇ ਔਨਰੇਬਲ ਜਜੇਸ ਹਾਈ ਕੋਰਟ ਦੇ ਔਨਰੇਬਲ ਜਜੇਸ ਅੰਬੈਸੀਸ ਤੋਂ ਜਾਂ ਜਿਹੜੇ ਹੋਰ ਜਿਹੜੇ ਡਿਗਨਿਟਰੀਜ਼ ਆ ਰਹੇ ਉਹਨਾਂ ਲਈ ਹੈ ਜਿੱਥੇ ਇਸ ਦੇ ਨਾਲ ਨਾਲ ਪਹਿਲੀ ਵਾਰੀ ਹੈ ਕਿ 101 ਏਕੜਾ ਚ ਟੀ ਪਾਰਕਿੰਗਸ ਬਣਾਈਆਂ ਨੇ ਫਰੀਨਾ ਪਾਰਕਿੰਗਾਂ ਚ ਜਿਹੜੀ ਇਸ ਵਕਤ ਸਭ ਤੋਂ ਖਾਸ ਪਾਰਕਿੰਗ ਹੈ ਉਹ ਇੱਕ ਟਰੋਲੀ ਸਿਟੀ ਹਮੇਸ਼ਾ ਅਸੀਂ ਦੇਖਦੇ ਹੁਲੇ ਮੱਲੇ ਦਾ ਜੋ ਸਾਡਾ ਤੈਅ ਰਿਹਾ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਡਰੈਕਟਰ ਟਰਾਲੀਆਂ ਆਉਂਦੀਆਂ ਸੀ ਤਾਂ ਉਹਨਾਂ ਦੀ ਇੱਛਾ ਹੁੰਦੀ ਹੈ ਪਿੰਡੋਂ ਜਦੋਂ ਦੂਰੋਂ ਚੱਲ ਕੇ ਆਂਦੇ ਕਿ ਅਸੀਂ ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ ਲਾਗੇ ਜਾਈਏ ਤਾਂ ਪਹਿਲੀ ਵਾਰੀ 900 ਮੀਟਰ ਦੂਰ ਤੱਕ ਸਾਬਤੋਂ ਅਸੀਂ ਇੱਕ 10 ਏਕੜਾਂ ਦੇ ਵਿੱਚ ਜਿਹੜੀ ਹੈ 10 ਕਿੱਲਿਆਂ 'ਚ ਇੱਕ ਟੈਂਟ ਸੀ ਟਰਾਲੀ ਸਿਟੀ ਜਿਹੜੀ ਹੈ ਟਰਾਲੀ ਸਿਟੀ ਬਸਾਈ ਹੈ ਜਿੱਥੇ ਹਰ ਤਰ੍ਹਾਂ ਦੀ ਸਹੂਲਤਾਂ ਇਸ਼ਨਾਨ ਦੀ ਵਿਵਸਥਾ ਬਾਥਰੂਮਾਂ ਦੀ ਵਿਵਸਥਾ ਹਰ ਵੇਲੇ ਲਾਈਟ ਸੀਸੀਟੀਵੀ ਕੈਮਰੇ ਤੇ ਉਹ ਬਿਲਕੁਲ ਉੱਥੋਂ ਗੁਰਦੁਆਰਾ ਸੀਸਗੰਜ ਸਾਹਿਬ 700 ਮੀਟਰ ਤੇ ਤੱਕ ਸਾਹਿਬ 900 ਮੀਟਰ ਜਿਹੜਾ ਦੂਰ ਹੋਊਗਾ ਇਹ ਪਹਿਲੀ ਵਾਰੀ ਜਿਹੜਾ ਉਪਰਾਲਾ ਕੀਤਾ ਗਿਆ ਪੂਰੀ ਜਿਹੜੀ ਚਰਨ ਗੰਗਾ ਖੱਡ ਉਸ ਨੂੰ ਸਾਫ਼ ਕਰਾ ਕੇ ਉੱਥੇ ਵੀ ਅਸੀਂ ਪਾਰਕਿੰਗ ਦੀ ਵਿਵਸਥਾ ਜਿਹੜੀ ਕੀਤੀ ਹੈ ਤਾਂ ਕਿ ਬਿਲਕੁਲ ਜਿਹੜੀ ਸਾਡੀ ਐਦਾਂ ਹੀ 29 ਹੋਰ ਪਾਰਕਿੰਗਾਂ 100 ਏਕੜ ਤੋਂ ਵੱਧ ਹਰ ਪਾਰਕਿੰਗ ਦੇ ਵਿੱਚ ਜਿਹੜਾ ਹੈ ਸੀਸੀਟੀਵੀ ਕੈਮਰੇ ਸਾਡੇ ਜਿਹੜੇ ਉੱਥੇ EMPLOYEES ਹੋਣਗੇ ਜਿਹੜੀ ਵੀ ਸੰਗਤ ਆਉਗੀ ਉਸ ਨੂੰ ਪਰਚੀ ਕੱਟ ਕੇ ਫ੍ਰੀ ਆਫ ਕਾਸਟ ਪਲੱਸ ਇਹ ਸਾਰੀ ਪਾਰਕਿੰਗਸ ਮੈਂ ਜਿਹੜਾ ਸਾਡਾ ਮੈਪ ਮਾ ਇੰਡੀਆ ਹੈ ਉਹਦੇ ਉੱਤੇ ਅਵੇਲੇਬਲ ਹੈ ਤੁਸੀਂ ਆਪਣੀ ਲੋਕੇਸ਼ਨ ਸੇਵ ਕਰ ਸਕਦੇ ਹੋ ਪਲੱਸ ਇਹ ਸ਼ਨਾਣ ਦੀ ਵਿਵਸਥਾ ਵਾਸ਼ਰੂਮਸ ਦੀ ਵਿਵਸਥਾ ਟਾਇਲਟਸ ਦੀ ਵਿਵਸਥਾ ਹਰ ਪਾਰਕਿੰਗ ਚ ਅਵੇਲੇਬਲ ਹੋਊਗੀ ਤਿੰਨੋਂ ਟੈਂਸਿਟੀਆਂ ਚ ਤੇ ਵੱਖ-ਵੱਖ ਜਗ੍ਹਾ ਦੇ ਉੱਤੇ 19 ਆਮ ਆਦਮੀ ਕਲੀਨਿਕ ਪੂਰੇ ਅਨੰਦਪੁਰ ਸਾਹਿਬ ਛੋਂਗੇ ਜਿੱਥੇ ਹਰ ਤਰ੍ਹਾਂ ਦੀ ਸਹੂਲਤਾਂ ਸਿਹਤ ਦੀ ਜਿਹੜੀ ਹੈ ਜਿੰਨੇ ਟੈਸਟਿਕ ਆਮ ਸਧਾਰਨ ਆਮ ਆਦਮੀ ਕਲੀਨਿਕਸ ਹੁੰਦੇ ਆ ਉਹ ਵੀ ਅੱਖਾਂ ਦੇ ਫ੍ਰੀ ਜਿਹੜੇ ਚੈੱਕਅਪ ਕੈਂਪ ਆ ਉਹ ਵੀ ਹੋਣਗੇ ਕੋਸ਼ਿਸ਼ ਇਹ ਵੀ ਕੀਤੀ ਜਾਊਗੀ ਜੇ ਸੰਗਤ ਨੂੰ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਐਂਕਾਂ ਵੀ ਬਣਾ ਕੇ ਦੇ ਸਕੀਏ ਤਾਂ ਆਪਣੇ ਵੱਲੋਂ ਹਰ ਪ੍ਰਯਾਸ ਜਿਹੜਾ ਹੈ ਉਹ ਅਸੀਂ ਕਰ ਰਹੇ ਹਾਂ ਕੱਲ ਤੋਂ ਸ਼੍ਰੀ ਅਨੰਦਪੁਰ ਸਾਹਿਬ ਵੈਸੇ ਤਾਂ ਪਿਛਲੇ ਕਈ ਦਿਨਾਂ ਤੋਂ ਹੀ ਆਪਾਂ ਦੇਖ ਰਹੇ ਹਾਂ ਕਿ ਸੰਗਤ ਦਾ ਜਿਹੜਾ ਹੈ ਉਹ ਆਮਦ ਬਹੁਤ ਵੱਧ ਗਈ ਹੈ ਪਰ ਕੱਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਜਾਬ ਦਾ ਸਭ ਤੋਂ ਵੱਡਾ ਲਾਈਟ ਐਂਡ ਸਾਊਂਡ ਸ਼ੋਅ ਹੋਣ ਜਾ ਰਿਹਾ ਚਰਨ ਗੰਗਾ ਸਟੇਡੀਅਮ ਦੇ ਵਿੱਚ ਤੇ 22 ਤਰੀਕ ਤੋਂ ਜਿਹੜੇ ਸਾਰੇ ਨਗਰ ਕੀਰਤਨ ਆਣੇ ਨੇ 23 ਤਰੀਕ ਨੂੰ ਸਰਬਜਨਨ ਧਰਮ ਸੰਮੇਲਨ ਉਸ ਦੀ ਤਿਆਰੀਆਂ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਰ ਧਰਮ ਦੇ ਜਿਹੜੇ ਸੰਤ ਮਹਾਪੁਰਖ ਹੈ ਉੱਥੇ ਪਹੁੰਚ ਰਹੇ ਨੇ 23 ਨੂੰ ਜਿਹੜਾ 350 ਸਾਲਾਂ ਦਸਮ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਸਸ ਨੂੰ ਜਿਹੜਾ ਲੈ ਕੇ ਕੀਰਤਨ ਦਰਬਾਰ ਉਹ ਵੀ 23 ਤਰੀਕ ਨੂੰ ਹੋਣਾ 24 ਤਰੀਕ ਨੂੰ ਵਿਧਾਨ ਸਭਾ ਦਾ ਵਿਸ਼ੇਸ਼ اجلاس ਨਾਲ ਹੀ ਮੁੱਖ ਮੰਡਲ ਦੇ ਵਿੱਚ ਜਿਹੜੀ ਢਾਡੀਵਾਰਾਂ ਤੇ ਸ਼ਾਮੀ ਫਿਰ ਜਿਹੜਾ ਹੈ ਕੀਰਤਨ ਦਰਬਾਰ ਤੇ 25 ਤਰੀਕ ਨੂੰ ਸਰਬੱਤ ਦਾ ਭਲਾ ਇਕੱਤਰਤਾ ਜਿਹੜਾ ਹੈ ਮੁੱਖ ਸਮਾਗਮ ਤੇ ਅਰਦਾਸ ਹੋਊਗੀ ਸਰਬੱਤ ਦੇ ਭਲੇ ਦੀ ਇਸ ਦੇ ਨਾਲ ਨਾਲ ਪਹਿਲੀ ਵਾਰੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਜਿਹੜਾ ਹੈ ਡਰੋਨ ਸ਼ੋਅ ਹਰ ਰੋਜ਼ ਸ਼ਾਮੀ 5 ਵਜੇ ਵਿਰਾਸਤੇ ਖਾਲਸਾ ਦੇ ਵਿੱਚ ਜਿਹੜਾ ਹੈ ਆ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਡਰੋਨ ਸ਼ੋ ਹੋਊਗਾ ਆ ਜਿਸ ਦੇ ਵਿੱਚ ਗੁਰੂ ਸਾਹਿਬ ਦੇ ਲਾਸਾਨੀ ਸ਼ਹਾਦਤ ਨੂੰ ਥਰੂ ਡਰੋਨ ਸ਼ੋ ਦੇ ਮਾਧਿਅਮ ਦੇ ਨਾਲ 500 ਡਰੋਨਸ ਦਾ ਅਜ ਤੱਕ ਨਾਰਥ ਇੰਡੀਆ 'ਚ ਕਦੇ ਵੀ ਡਰੋਨ ਸ਼ੋ ਨਹੀਂ ਹੋਇਆ ਪਹਿਲੀ ਵਾਰੀ ਹੋ ਰਿਹਾ ਤੇ ਪੂਰਾ ਇੱਕ ਹਫਤਾ ਚੱਲੂਗਾ ਇਹ ਡਰੋਨ ਸ਼ੋ ਹੋਊਗਾ ਆ ਜਿਹੜਾ ਮੁੱਖ ਵਿਸ਼ਾ ਇਹ ਹੈ ਕਿ ਜਿਹੜੀ ਸਾਡੀ ਟੈਂਕ ਸਿਟੀਆਂ ਨੇ ਅਸੀਂ ਉਹਨਾਂ ਦੀ ਜਿਹੜੀ ਬੁਕਿੰਗਸ ਹੈ ਉਹ ਓਪਨ ਕਰ ਰਹੇ ਹਾਂ ਤੇ ਮੈਂ ਆਪ ਸਭ ਦੇ ਮਾਧਿਅਮ ਤੇ ਰਾਹੀਂ ਤੁਹਾਡੇ ਸਭ ਦਾ ਵੀ ਸਹਿਯੋਗ ਚਾਹੀਦਾ ਆਪ ਜੀ ਦੇ ਜਿਹੜੇ ਅਧਾਰੇ ਨੇ ਚਾਹੇ ਉਹ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਆਪ ਸਭ ਦੇ ਸਾਥ ਦੀ ਲੋੜ ਹੈ ਤੇ ਆਪ ਸਭ ਦੇ ਮਾਧਿਅਮ ਤੇ ਰਾਹੀਂ ਅਸੀਂ ਜਿਹੜਾ ਮੈਸੇਜ ਹੈ ਸੰਗਤ ਤੱਕ ਪਹੁੰਚਾਉਣਾ ਚਾਹੁੰਦੇ ਆ 10 ਹਜ਼ਾਰ ਲਗਭਗ 10 ਹਜ਼ਾਰ ਸੰਗਤ ਰੋਜ਼ਾਨਾ ਕੈਂਟ ਸਿਟੀ ਚ ਰੁੱਕ ਸਕੂਗੀ ਕੁਝ ਅਸੀਂ ਹੈਂਗਰਸ ਦਾ ਵੀ ਬੰਦੋਬਸ ਕੀਤਾ ਜੇ ਸੰਗਤ ਦੀ ਆਮਦ ਵੱਧਦੀ ਹੈ ਤਾਂ ਸੰਗਤ ਉੱਥੇ ਵੀ ਜਿਹੜੀ ਰੁੱਕ ਸਕਦੀ ਹੈ ਤਾਂ ਇਹ ਸਾਰੀ ਜਿਹੜੀ ਬੁਕਿੰਗ ਹੈ ਇਸ ਸਹੀ ਇੱਕ ਗੈਪ ਵੀ ਤਿਆਰ ਕੀਤੀ ਹੈ ਪਲੱਸ ਜਿੰਨੇ ਪੰਜਾਬ ਸਰਕਾਰ ਦੀ ਵੈਬਸਾਈਟਸ ਹਨ ਉਹਨਾਂ ਦੇ ਉੱਤੇ ਇਹ ਜਿਹੜੀ ਬੁਕਿੰਗ ਹੈ ਅਵੇਲੇਬਲ ਹੈ ਅਗਰ ਕੋਈ ਬਜ਼ੁਰਗ ਜਿਹੜਾ ਹੈ ਜਿਹੜਾ ਮੋਬਾਈਲ ਨਹੀਂ ਯੂਜ਼ ਕਰ ਸਕਦਾ ਮੋਬਾਈਲ ਫ੍ਰੈਂਡ ਨਹੀਂ ਲਈ ਹੈ ਤਾਂ ਜਿੰਨੇ ਪੰਜਾਬ ਸੁਵਿਧਾ ਕੇਂਦਰ ਹੈ ਉਹਨਾਂ ਤੋਂ ਜਾ ਕੇ ਵੀ ਤੁਸੀਂ ਬੁਕਿੰਗ ਕਰਾ ਸਕਦੇ ਹੋ ਬਹੁਤ ਸੌਖਾ ਹੈ ਤੇ ਕਿਸੇ ਵੀ ਟੈਂਟ ਸਿਟੀ ਦਾ ਕੋਈ ਵੀ ਚਾਰਜ ਨਹੀਂ ਹੈ 1 ਰੁਪਿਆ ਵੀ ਚਾਰਜ ਨਹੀਂ ਹੈ ਸਿੰਪਲ ਤੁਸੀਂ ਆਪਣਾ ਮੋਬਾਈਲ ਨੰਬਰ ਮੈਂ ਤੁਹਾਨੂੰ ਇੱਕ ਵਾਰ ਇੱਥੇ ਦਿਖਾ ਵੀ ਦੂੰਗਾ ਇਸ ਤੋਂ ਬਾਅਦ ਸਿੰਪਲ ਤੁਸੀਂ ਆਪਣੇ ਮੋਬਾਈਲ ਨੰਬਰ ਦੇ ਨਾਲ ਲੌਗਇਨ ਕਰਨਾ ਹੈ ਆਪਣਾ ਆ ਆਧਾਰ ਕਾਰਡ ਜਾਂ ਕੋਈ ਵੀ ਹੋਰ ਪ੍ਰੂਫ ਉਹ ਵੀ ਬਹੁਤ ਸੌਖਾ ਕੀਤਾ ਗਿਆ ਤਾਂ ਕਿ ਇੱਕ ਤੋਂ 2 ਮਿੰਟ ਤੋਂ ਬਾਅਦ ਸਮਾਂ ਨਾ ਲੱਗੇ ਤੇ ਤੁਸੀਂ ਜਿਹੜਾ ਹੈ ਇਹ ਟੈਂਟ ਸਿਟੀ ਦੀ ਬੁਕਿੰਗ ਕਰਾ ਸਕਦੇ ਹੋ ਪੂਰੇ ਪੰਜਾਬ ਤੋਂ ਜਾਂ ਦੇਸ਼ ਤੋਂ ਜਾਂ ਵਿਦੇਸ਼ ਤੋਂ ਸੰਗਤ ਨੂੰ ਅਸੀਂ ਸਦਾ ਦਿੰਦੇ ਕਿ ਆਓ ਅਸੀਂ ਇਹ ਬਹੁਤ ਬਹੁਤ ਸ਼ਰਦਾ ਦੇ ਨਾਲ ਅਸੀਂ ਟੈਂਸਿਟੀਆਂ ਤਿਆਰ ਕੀਤੀਆਂ ਨੇ ਤੇ 21 ਤਰੀਕ ਤੋਂ ਇਹ ਟੈਂਸਿਟੀਆਂ ਜਿਹੜੀਆਂ ਹੈ ਇਹ ਸੰਗਤ ਦੇ ਲਈ ਅਵੇਲੇਬਲ ਹੋਣਗੀਆਂ ਤਾਂ ਮੈਂ ਜਿਹੜਾ ਇਹਦਾ ਹੈ ਆਪ ਸਭ ਦੇ ਆਪਣੇ ਤੇ ਗੁਰੂ ਸਾਹਿਬ ਤੋਂ ਚਰਨਾ ਸਰਦਾਸ ਕਰਕੇ ਅਸੀਂ ਇਸ ਟੈਂਸਿਟੀ ਦਾ ਜਿਹੜਾ ਹੈ ਇਨੋਗਰੇਸ਼ਨ ਜਿਹੜਾ ਹੈ ਕਰਨਾ ਹੈ ਹੁਣ ਜਿਹੜਾ ਹੈ ਸਾਡੀ ਐਮ ਸੇਵਾ ਮੋਬਾਈਲ ਐਪ ਹੈ ਜਿਹੜੀ ਪੰਜਾਬ ਸਰਕਾਰ ਦੀ ਉਸ ਦੇ ਮਾਧਿਅਮ ਦੇ ਰਾਹੀਂ ਜਾਂ ਪਲੱਸ ਜਿੰਨੀ ਵੀ ਕਿਸੇ ਵੀ ਡਿਪਾਰਟਮੈਂਟ ਦੀ ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਹੈ ਜਾਂ ਕੋਈ ਵੀ ਹੋਰ ਵਿਭਾਗ ਹੈ ਉਸ ਦੀ ਕਿਸੇ ਵੀ ਵੈਬਸਾਈਟ ਤੇ ਜਾਓਗੇ ਉੱਥੇ ਜਿਹੜਾ ਆਪਣਾ ਆਪ ਜੀ ਨੂੰ ਇਹ ਸਾਡੀ ਟੈਂਟ ਸਿਟੀਆਂ ਦੀ ਬੁਕਿੰਗ ਦਾ ਉਹ ਮਿਲ ਜਾਊਗਾ ਮੈਂ ਹੁਣ ਬੇਨਤੀ ਕਰੂੰਗਾ ਡੀਸੀ ਸਾਹਿਬ ਨੂੰ ਵਰਜੀਤ ਵਾਲੀਆ ਜੀ ਜਿਨ੍ਹਾਂ ਨੂੰ ਇਹ ਵੀ ਸਾਡਾ ਗੁਰੂ ਸਾਹਿਬ ਦੀ ਐਸੀ ਕਿਰਪਾ ਕੇ ਇਹ ਵੀ ਇਸ ਜ਼ਿਲ੍ਹੇ ਦੇ ਜੰਪਲ ਨੇ ਇੱਥੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਨੂੰ ਮੌਕਾ ਮਿਲੇ ਉਹ ਤੁਹਾਨੂੰ ਡਿਟੇਲ ਦੇ ਵਿੱਚ ਜੋ ਬੁਕਿੰਗ ਦਾ ਪ੍ਰੋਸੈਸ ਹੈ ਉਹ ਤੁਹਾਨੂੰ ਦੱਸਣਗੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸੰਤਾਨਾ ਪੁਰਜ ਜੇਕਰ ਪੀਟੀ ਦੇ ਅਕਸਰ ਸਾਡੇ ਮੀਡੀਆ ਦੇ ਭਰਾਵਾਂ ਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਿਵੇਂ ਕਿ ਮਾਨਯੋਗ ਮੰਤਰੀ ਸਾਹਿਬ ਨੇ ਤੁਹਾਨੂੰ ਵਿਚਾਰ ਦੇ ਵਿੱਚ ਦੱਸਿਆ ਹੈ ਟੈਂਟ ਸਿਟੀਜ਼ ਦਾ ਵਿਸ਼ੇਸ਼ ਪ੍ਰਬੰਧ ਪੰਜਾਬ ਸਰਕਾਰ ਨੇ ਕੀਤਾ ਹੈ ਸਰਦਾਰਾਂ ਦੀ ਸੰਗਤਾਂ ਦੀ ਰੁਕਣ ਵਾਸਤੇ ਉਹਨਾਂ ਨੇ ਠਹਿਰਨ ਵਾਸਤੇ ਉਹਨਾਂ ਨੇ ਪ੍ਰਬੰਧ ਕੀਤੇ ਨੇ ਤੇ ਇਹਨੂੰ ਵਾਸਤੇ ਸਾਡੀ ਦੋ ਵੈਬਸਾਈਟਸ ਹੈਗੀਆਂ ਨੇ ਇੱਕ ਕਨੈਕਟ ਪੰਜਾਬ ਪੋਰਟਲ ਸਾਰੇ ਇਸ ਨੂੰ ਜਾਣਦੇ ਨੇ ਉਹਦੇ ਉੱਤੇ ਜਾਂ ਫਿਰ ਜਿਹੜਾ ਐਮ ਸੇਵਾ ਮੋਬਾਈਲ ਐਪ ਹੈਗੀ ਹੈ ਜਾਂ ਐਮ ਸੇਵਾ ਪੋਰਟਲ ਹੈ ਜਿਹਦੇ ਉੱਤੇ ਬਾਕੀ ਸਾਰੇ ਆਪਣੇ ਸਰਵਿਸਿੰਗ ਵਾਸਤੇ ਵੀ ਆਪਾਂ ਲੌਗਇਨ ਵਗੈਰਾ ਕਰਦੇ ਇਨ੍ਹਾਂ ਦੋਨਾਂ ਦੇ ਰਾਹੀਂ ਆਪਾਂ ਇਹ ਬੁਕਿੰਗ ਕਰ ਸਕਦੇ ਇਸ ਤੋਂ ਇਲਾਵਾ ਮਾਨਯੋਗ ਮੰਤਰੀ ਸਾਹਿਬ ਦੀ ਰੈਂਡ ਮਾਈ ਦੇ ਹੇਠ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਵਿਸ਼ੇਸ਼ ਵੈਬਸਾਈਟ ਵੀ ਅਸੀਂ ਤਿਆਰ ਕਰ ਰਹੇ ਹਾਂ ਜਿਸ ਦਾ ਲਾਂਚ ਅਸੀਂ ਕੱਲ ਕਰਾਂਗੇ ਉਹਦੇ ਰਾਹੀਂ ਵੀ ਟੈਂਸਿਟੀ ਦੀ ਬੁਕਿੰਗ ਕੀਤੀ ਜਾ ਸਕਦੀ ਹੈ। ਇਹਦੇ ਵਾਸਤੇ ਜਦੋਂ ਤੁਸੀਂ ਪੋਰਟਲ ਦੇ ਵਿੱਚ ਜਾ ਕੇ ਤੁਸੀਂ ਸਿਰਫ ਆਪਣਾ ਅਕਾਊਂਟ ਤਿਆਰ ਕਰਨਾ ਹੈ। ਹੋ ਸਕਦਾ ਤੁਹਾਡਾ ਅਕਾਊਂਟ ਪਹਿਲਾਂ ਹੀ ਬਣਿਆ ਹੋਵੇ। ਜੇ ਤੁਹਾਡਾ ਗਾਉਂ ਨਹੀਂ ਬਣਿਆ ਹੋਇਆ ਤੁਸੀਂ ਅਕਾਊਂਟ ਰਜਿਸਟਰ ਕਰਕੇ ਉਸ ਤੋਂ ਬਾਅਦ ਪੋਰਟਲ ਦੇ ਵਿੱਚ ਲੌਗਇਨ ਕਰਨਾ। ਲੌਗਇਨ ਕਰਨ ਤੋਂ ਬਾਅਦ ਲੌਗਇਨ ਕਰਨ ਤੋਂ ਬਾਅਦ ਪੋਰਟਲ ਦੇ ਰਾਹੀਂ ਤੁਸੀਂ ਇਸ ਨੂੰ ਐਕਸੈਸ ਕਰ ਸਕਦੇ। ਬਿਲਕੁਲ ਲਾਈਵ ਡੈਮੋ ਚੱਲ ਰਹੀ ਹੈ ਜੀ ਮੌਕੇ ਦੇ ਉੱਤੇ ਓਟੀਪੀ ਆਇਆ ਹੈਗਾ ਓਟੀਪੀ ਐਂਟਰ ਕੀਤਾ ਗਿਆ ਹੈ ਉਸ ਤੋਂ ਬਾਅਦ ਤੁਸੀਂ ਆਪਣੀ ਡਿਟੇਲਸ ਇਹਦੇ ਵਿੱਚ ਐਂਟਰ ਕਰ ਸਕਦੇ ਜਿਵੇਂ ਤੁਹਾਨੂੰ ਦੱਸਿਆ ਗਿਆ ਜੇ ਤੁਸੀਂ ਆਧਾਰ ਕਾਰਡ ਦੇ ਰਹੇ ਆਪਣਾ ਆਧਾਰ ਨੰਬਰ ਭਰਦੇ ਹੋ ਤੇ ਆਧਾਰ ਨੂੰ ਵੀ ਓਟੀਪੀ ਰਹੀਂ ਵੈਰੀਫਾਈ ਕਰਦੇ ਹੋ ਤਾਂ ਸਾਰੀ ਆਧਾਰ ਕਾਰਡ ਦੀ ਡਿਟੇਲਸ ਆਟੋਮੈਟਿਕਲੀ ਸੋਟਨ ਦੇ ਵਿੱਚ ਫੈਚ ਹੋ ਜਾਣਗੀਆਂ ਉਹਦੇ ਵਿੱਚ ਆਟੋਮੈਟਿਕਲੀ ਭਰੀਆਂ ਜਾਣਗੀਆਂ ਨਹੀਂ ਤਾਂ ਤੁਸੀਂ ਡਰਾਈਵਿੰਗ ਲਾਇਸੈਂਸ ਪਾਸਪੋਰਟ ਹੋਰ ਵੀ ਜਿੰਨੇ ਕਾਪੀ شناਤੀ کارڈ ہیں ਆਪਣੇ ਆਈਡੈਂਟੀਫਿਕੇਸ਼ਨ ਕਾਗਜ਼ ਦੇ ਨੇ ਉਹਨਾਂ ਨੇ ਕਹਿੰਦੇ ਤੁਸੀਂ ਆਪਣੀ ਡਿਟੇਲ ਇਸ ਐਂਟਰ ਕਰ ਸਕਦੇ ਜੇ ਤੁਸੀਂ ਆਧਾਰ ਕਾਰਡ ਤੋਂ ਇਲਾਵਾ ਕੋਈ ਹੋਰ ਆਈਡੈਂਟੀਟੀ ਕਾਰਡ ਯੂਜ਼ ਕਰਦੇ ਹੋ ਤਾਂ ਫਿਰ ਤੁਹਾਨੂੰ ਆਪਣਾ ਨਾਮ ਤੇ ਨੰਬਰ ਸਾਰਾ ਖੁਦ ਐਂਟਰ ਕਰਨਾ ਪਵੇ ਉਸ ਤੋਂ ਬਾਅਦ ਤੁਸੀਂ ਸੈਂਟਰ ਕਰੋਗੇ ਵੀ ਤੁਹਾਡੀ ਰੂਮ ਰਿਕੁਆਇਰਮੈਂਟ ਕੀ ਨਹੀਂ ਹੈ ਤੇ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਦੇ ਤੱਕ ਤੁਸੀਂ ਸੇਵ ਕਰਨਾ ਚਾਹੁੰਦੇ ਹੋ ਇਹ ਮੈਸਾਜ ਦੀ ਜਾਣਕਾਰੀ ਵੀ ਦੱਸਣਾ ਇੱਕ ਵਾਰ ਬੁਕਿੰਗ ਕਰਨ ਵਾਸਤੇ 2 ਨਾਈਟਸ ਦੀ অপਸ਼ਨ ਦਿੱਤੀ ਗਈ ਹੈ ਤਾਂ ਜੋ ਸਾਰੇ ਸਰਦਾਰਾਂ ਨੂੰ ਇਹਦੀ অপਸ਼ਨ ਰਹਿ ਸਕੇ ਤਾਂ ਜੇ ਫਰਕ ਕਰ ਲੋ ਕੋਈ 25 ਤਰੀਕ ਨੂੰ ਆਣਾ ਚਾਹੁੰਦਾ ਹੈ ਤਾਂ ਉਹਨੂੰ 25 ਤੋਂ ਆ ਕੇ 27 ਤੱਕ ਦੀ ਬੁਕਿੰਗ ਕਰਨ ਦੀ ਇੱਕ ਵਾਰ ਇਸ ਦੇ ਵਿੱਚ ਐਕਸੈਸ ਹੋਏਗੀ ਜੇ ਉਹਨਾਂ ਨੇ ਦੁਆਰ ਤੋਂ ਕਰਨੇ ਤਾਂ ਉਹ ਦੁਆਰ ਤੋਂ ਅਲੱਗ ਤੋਂ ਫਿਰ ਤੋਂ ਬੁਕਿੰਗ ਕਰਨਾ ਪੈਣਾ ਸਰ ਤੇ ਵਾਚ ਨੂੰ ਹੈ ਜਰੂਰੀ ਸਾਰੀ ਡੀਟੇਲਸ ਭਰ ਦਿੱਤੀਆਂ ਨੇ ਉਹਨੂੰ ਤੁਸੀਂ ਸਭ ਦੇਖ ਲੈਣੇ ਤੇ ਇਸ ਤਰ੍ਹਾਂ ਦਾ ਰਸਿਪਟ ਮਾਰਕ ਲਿਆ ਤੇ ਉਸ ਤੋਂ ਬਾਅਦ ਇਹ ਤੁਹਾਡਾ ਡੀ ਬੁਕਿੰਗ ਕੰਫਰਮ ਹੋ ਜੇਗੀ ਇਸ ਤਰੀਕੇ ਦਾ ਇੱਕ ਤੁਹਾਡਾ ਪਾਸ ਜਨਰੇਟ ਹੋਏਗਾ ਜਿਵੇਂ ਤੁਸੀਂ ਟ੍ਰੇਨ ਦੀ ਟਿਕਟਾਂ ਦਾ ਵੀ ਪਾਸ ਟਿਕਟ ਦੇਖੀ ਹੋਗੀ ਇਸ ਤਰ੍ਹਾਂ ਇੱਕ ਪੀਡੀਫ ਜਨਰੇਟ ਹੋਏਗੀ ਉੱਪਰ QR ਕੋਡ ਵੀ ਹੋਏਗਾ ਤੇ ਇਹ ਜਿਹੜਾ ਤੁਸੀਂ ਆਪਣੇ ਮੋਬਾਈਲ 'ਹੀ ਤੁਹਾਨੂੰ ਪ੍ਰਿੰਟ ਕਰਨ ਦੀ ਵੀ ਜ਼ਰੂਰਤ ਨਹੀਂ ਹੈ ਇਸ ਨੂੰ ਆਪਣੇ ਮੋਬਾਈਲ ਤੇ ਤੁਸੀਂ ਲਿਆ ਕੇ ਦਿਖਾ ਸਕਦੇ ਹੋ ਆਪਣੀ ਜਿਹੜੀ ਟੈਂਸੀਟੀ ਹੈਗੀ ਹੈ ਉੱਥੇ ਤੁਸੀਂ ਰਿਸੈਪਸ਼ਨ ਤੇ ਆ ਕੇ ਦਿਖਾ ਕੇ ਤੁਹਾਨੂੰ ਇਸ ਫੋਨ ਨੰਬਰ ਡਾਕਟਰ ਨੰਬਰ ਬੈਂਕ ਨੰਬਰ ਸਾਰੀਆਂ ਡਿਟੇਲਸ ਦੇ ਵਿੱਚ ਆਲਰੇਡੀ ਲਿਖਿਆ ਹੋਣਗੇ ਸਿਰਫ ਗੁਜ਼ਾਰਿਸ਼ ਇਹ ਹੈ ਕਿ ਜਦੋਂ ਤੁਹਾਡਾ ਪਹੁੰਚਣ ਦਾ ਸਮਾਂ ਜੋ ਤੁਸੀਂ ਲਿਖ ਰਹੇ ਹੋ ਉਸੇ ਸਮੇਂ ਆ ਉਸ ਦੇ ਦਰਮਿਆਨ ਤੁਸੀਂ ਪਹੁੰਚਣਾ ਹੈ ਕਿਉਂਕਿ ਟੈਂਸਿਟੀ ਦੇ ਵਿੱਚ ਜ਼ਿਆਦਾ ਸੰਗਤਾਂ ਅਸੀਂ ਚਾ ਨਹੀਂ ਚਾਹਦੇ ਕਿ ਜੀ ਬਲੌਕ ਹੋ ਜਾਵੇ ਤਾਂ ਇਸ ਕਰਕੇ ਤੁਸੀਂ ਜਿਹੜਾ ਸਮਾਂ ਭਰ ਰਹੇ ਹੋ ਕਿਰਪਾ ਕਰਕੇ ਉਹਦੇ ਦਰਮਿਆਨ ਹੀ ਸਾਰੀਆਂ ਸੰਗਤਾਂ ਪਹੁੰਚਣ ਤਾਂ ਜਿਹੜੀ ਸਹੂਲਤਾ ਬਾਕੀ ਸੰਗਤਾਂ ਨੂੰ ਵੀ ਮਿਲ ਸਕੇ ਤੇ ਉਸ ਇਸ ਤਰੀਕੇ ਨਾਲ ਜਾਂ ਤਾਂ ਤੁਸੀਂ ਪ੍ਰਿੰਟ ਕਢਾ ਕੇ ਵੀ ਲੈ ਕੇ ਆ ਸਕਦੇ ਹੋ ਨਹੀਂ ਤਾਂ ਆਪਣੇ ਮੋਬਾਈਲ ਤੇ ਵੀ ਦਿਖਾ ਸਕਦੇ ਹੋ ਤੇ ਤੁਹਾਨੂੰ ਐਂਟਰੀ ਮਿਲ ਜਾਏਗੀ